ਰਾਤ ਨੂੰ ਵੀਰ ਜੀ ਆਪਣੇ ਗੋਲੀਆਂ ਚੱਲੀਆਂ ਵਾ। ਪਹਿਲਾਂ ਚੱਕ ਵਾਲਿਆਂ ਦੇ ਚੱਲੀਆਂ ਗੋਲੀਆਂ ਜੀ, ਤੇ ਬਾਅਦ ਵਿੱਚ ਆਪਣੇ ਘਰ ਦੇ ਬੂਹੇ ਅੱਗੇ ਮਾਰੀਆਂ ਜੀ।
ਕਿੰਨੀਆਂ ਗੋਲੀਆਂ ਚੱਲੀਆਂ?
6 ਰਾਉਂਡ ਫਾਇਰ ਹੋਏ।
ਤੇ ਕੋਈ ਰੰਜਿਸ਼ ਤੁਹਾਡੀ ਪੁਰਾਣੀ ਜਾਂ ਕੀ?
ਕੋਈ ਕਿਸੇ ਤਰ੍ਹਾਂ ਦੀ ਰੰਜਿਸ਼ ਨਹੀਂ ਆਪਣੀ, ਨਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਹੈ ਜੀ।
ਕੋਈ ਫਿਰੌਤੀ ਦੀ ਕਾਲ ਆਈ ਹੋਵੇ?
ਨਾ ਕੋਈ ਕਾਲ।
ਤੇ ਜਿਹੜਾ ਅੱਜ ਧਰਨਾ ਲਾਇਆ, ਕਾਹਦੇ ਵਾਸਤੇ ਲਾਇਆ?
ਧਰਨਾ ਇਸੇ ਕਰਕੇ ਲਾਇਆ ਜੀ ਵੀ ਕੋਈ ਵੀ ਆਮ ਦੁਕਾਨਦਾਰ ਆ, ਇੱਥੇ ਦੁਕਾਨਾਂ ਤੇ ਕੋਈ ਸੇਫ ਨਹੀਂ ਹੈ ਜੀ, ਜਿਹੜਾ ਮਰਜ਼ੀ ਗੋਲੀਆਂ ਚਲਾ ਕੇ ਚਲੇ ਜਾਂਦਾ ਜੀ।
ਕੀ ਮੰਗ ਕਰਦੇ?
ਤੇ ਆਪਾਂ ਮੰਗ ਕਰਦੇ ਆ ਵੀ ਆ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ।
ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਪ੍ਰਸ਼ਾਸਨ ਕਾਰਵਾਈ ਕਰੇ। ਅਜੇ ਕੋਈ ਵਿਸ਼ਵਾਸ ਨਹੀਂ ਜੀ, ਅਜੇ ਯੂਨੀਅਨ, ਸਾਰੀ ਯੂਨੀਅਨ ਇਕੱਠੀ ਹੋਈ ਆ ਤੇ ਯੂਨੀਅਨ ਨੇ ਹੀ ਫੈਸਲਾ ਕਰਨਾ, ਯੂਨੀਅਨ ਨੇ ਹੀ ਸਾਰਾ ਕੁਝ ਕੀਤਾ ਵਾ, ਇਹ ਬੰਦ ਕਰਦਾ ਜਿਹੜੀ ਕਾਲ ਆ ਯੂਨੀਅਨ ਨੇ ਦਿੱਤੀ ਆ, ਸਾਰੇ ਦੁਕਾਨਦਾਰ ਇਕੱਠੇ ਹੋਏ ਆ।
ਤੁਹਾਡੇ ਜਿਹੜੇ ਚੌਕੀਦਾਰ ਰਾਤ ਨੂੰ ਪਹਿਰਾ ਦਿੰਦੇ ਆ, ਉਹਨਾਂ ਕੋਲ ਦੱਸਿਆ ਤੁਹਾਨੂੰ?
ਹਾਂ, ਉਹ ਮੌਕੇ ਤੇ ਮੌਜੂਦ ਸੀ, ਕੋਈ ਚਸ਼ਮਦੀਦ ਆ ਜੀ।
ਜਿਨ੍ਹਾਂ ਵੱਲੋਂ ਗੋਲੀ ਚਲਾਈ, ਕਿੰਨੇ ਆਦਮੀ ਸੀ?
ਹਾਂਜੀ?
ਜਿਨ੍ਹਾਂ ਵੱਲੋਂ ਗੋਲੀ ਚਲਾਈ, ਕਿੰਨੇ ਜਾਣੇ ਸੀ ਉਹ?
ਦੋ ਜਣੇ ਸੀਗੇ, ਆਪਣੇ ਕੈਮਰੇ ਦੇ ਵਿੱਚ ਹੀ ਆ।
ਕੋਈ ਸੀਸੀਟੀਵੀ ਚ ਆਉਂਦੀਆਂ?
ਹੋਰ ਹੁਣ ਤੇ ਕਹਿ ਨਹੀਂ ਸਕਦੇ। ਹਾਂਜੀ?
ਸੀਸੀਟੀਵੀ ਵਿੱਚ ਆਉਂਦੀਆਂ ਫੋਟੋ ਉਹਨਾਂ ਦੀਆਂ?
ਨਹੀਂ, ਮੂੰਹ ਬੰਨੇ ਆ ਜੀ ਕਈ।
ਸਾਡੇ ਫਤਿਹਾਬਾਦ ਦੁਕਾਨਦਾਰ ਕਰਿਆਨੇ ਦੀ ਦੁਕਾਨ ਤੇ ਇੱਕ ਟੀਵੀ ਦੀ ਦੁਕਾਨਾਂ ਦੇ ਵਿੱਚ ਦੋ ਅਣਪਛਾਤੇ ਬੰਦਿਆਂ ਦੋਵੇਂ ਚੋਂ ਨੇ ਗੋਲੀਆਂ ਮਾਰ ਕੇ ਸ਼ਟਰ ਤੋੜੇ ਆ। ਹਾਲਾਤ ਬੜੇ ਖਰਾਬ ਹੈ ਸਾਡੇ ਇੱਥੇ। ਅਸੀਂ ਸਾਰੇ ਦੁਕਾਨਦਾਰਾਂ ਨੂੰ, ਸਾਰੇ ਪਿੰਡ ਨੂੰ ਬੇਨਤੀ ਕਰਦੇ ਆ ਵੀ ਸਾਡੇ ਨਾਲ ਸਹਿਯੋਗ ਕਰਨ। ਅੱਗੇ ਪਹਿਲਾਂ ਇਹਨਾਂ ਦੀ ਵਾਰੀ, ਕਿਤੇ ਹੋਰ ਵੀ ਸਾਰਿਆਂ ਦੀ ਵਾਰੀ ਆ ਸਕਦੀ ਆ, ਸਾਰੇ ਜਣੇ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਫਤਿਹਾਬਾਦ, ਤਰਨਤਾਰਨ ਡਿਸਟ੍ਰਿਕਟ 'ਚ।
ਕੀ ਗੱਲਬਾਤ ਹੋਈ?
ਸਾਡਾ ਇੱਥੇ ਸ਼ੋਰੂਮ ਹੈਗਾ ਵਾ ਬੱਸ ਸਟੈਂਡ ਦੇ ਕੋਲ ਹੀ ਟੀਵੀ ਫਰਿੱਜ ਦਾ। ਤੇ ਰਾਤੀ ਅਣਪਛਾਤੇ ਦੋ ਲੋਕ ਆਏ ਆ ਤੇ ਗੋਲੀਆਂ ਮਾਰ ਕੇ ਗਏ ਚਾਰ, ਤੇ ਜਿਹੜੀਆਂ ਆਰ ਪਾਰ ਹੋ ਗਈਆਂ, ਦੁਕਾਨ ਦੇ ਬਿਲਕੁਲ ਅੰਦਰ ਤੱਕ ਚਲ ਗਈਆਂ।
ਤੇ ਕੋਈ ਰੰਜਿਸ਼ ਸੀ ਤੁਹਾਡੀ ਕਿਸੇ ਨਾਲ?
ਨਹੀਂ, ਰੰਜਿਸ਼ ਕਿਸੇ ਨਾਲ ਕੋਈ ਨਹੀਂ ਜੀ। ਪਿੰਡ 'ਚ ਕਿਸੇ ਨੂੰ ਪੁੱਛ ਲਓ, ਸਾਡਾ ਤਾਂ ਨਾਂ ਹੈਗਾ, ਚਲੋ ਪਰਮਾਤਮਾ ਦੀ ਕਿਰਪਾ।
ਤੇ ਕੋਈ ਫਿਰੌਤੀ ਦੀ ਕਾਲ ਵੀ ਆਈ ਤੁਹਾਨੂੰ ਪਹਿਲਾਂ?
ਫਿਰੌਤੀ ਦੀ ਕਾਲ ਮੇਰੇ ਬ੍ਰਦਰ ਨੂੰ ਆਈ ਸੀਗੀ, ਅੱਜ ਤੋਂ ਸਾਲ ਕੁ ਤਕਰੀਬਨ ਹੋ ਗਿਆ। ਕਾਫੀ ਵਾਰੀ ਕਾਲ ਆਈ ਸੀਗੀ, ਪਰ ਉਸ ਤੋਂ ਬਾਅਦ ਹੁਣ ਕਾਫੀ ਟਾਈਮ ਹੋ ਗਿਆ ਨਹੀਂ ਕਾਲ ਆਈ।
ਤੇ ਜਿਹੜਾ ਤੁਹਾਡੇ ਵੱਲੋਂ ਧਰਨਾ ਲਾਇਆ, ਕਾਹਦੇ ਵਾਸਤੇ ਲਾਇਆ ਗਿਆ ਹੁਣ?
ਧਰਨਾ ਜੀ, ਅਸੀਂ ਸਵੇਰੇ ਪੁਲਿਸ ਵਾਲੇ ਕੋਲ ਗਏ ਆ 20-25 ਮਿੰਟ ਅਸੀਂ ਬੈਠੇ ਰਹੇ ਆ, ਪਿੰਡ ਦੇ ਮੋਹਤਬਰ ਬੰਦੇ ਗਏ ਆ, ਕਿਸੇ ਨੇ ਪੁੱਛਿਆ ਨਹੀਂ ਸਾਨੂੰ ਕਿੱਧਰ ਆਏ ਜੇ, ਕੀ ਕਰਨ ਆਏ ਜੇ। ਵੀਡੀਓ ਤੱਕ ਅਸੀਂ ਦਿਖਾਤੀ ਕਿ ਗੋਲੀਆਂ ਸਾਡੀ ਦੁਕਾਨ ਤੇ ਇਦਾਂ ਚੱਲੀਆਂ, ਫਿਰ ਵੀ ਉਹਨਾਂ ਨੇ ਸਾਨੂੰ ਪੁੱਛਿਆ ਨਹੀਂ ਹੈ ਤੇ ਉਹ ਆਪਣਾ ਹੀ ਕੰਮ ਕਰੀ ਗਏ। ਫਿਰ ਅਸੀਂ ਸਾਰੇ ਜਣੇ ਮਿਲ ਕੇ ਬਾਜ਼ਾਰ ਵਾਲੇ ਧਰਨਾ ਲਾਉਣ ਇੱਥੇ ਆਏ ਕਿ ਪੰਜਾਬ ਸਰਕਾਰ ਸਾਡੀ ਸੁਣੇ ਤੇ ਇੱਥੇ ਕਾਰਵਾਈ ਹੋਵੇ ਤੇ ਅਸੀਂ ਕੰਮ ਕਰ ਸਕੀਏ ਆਰਾਮ ਨਾਲ, ਚੈਨ ਨਾਲ।
ਤੇ ਤੁਹਾਡੇ ਕੋਲ ਪੁਲਿਸ ਪ੍ਰਸ਼ਾਸਨ ਪਹੁੰਚਿਆ, ਉਹਨਾਂ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ ਹੁਣ?
ਅਜੇ ਤੱਕ ਤੇ ਵੇਖੋ ਜੀ, ਕੁਛ ਖਾਸ ਨਹੀਂ ਕਾਰਵਾਈ ਹੋਈ, ਕਿਉਂਕਿ ਆਏ ਆ ਜ਼ਰੂਰ ਆ, ਸਾਨੂੰ ਪੁੱਛਿਆ, ਕਹਿੰਦੇ ਰਾਤੀ ਅਸੀਂ ਆਏ ਸੀ, ਤੁਸੀਂ ਸੁੱਤੇ ਹੋਏ ਸੀ ਉਦੋਂ ਕਹਿੰਦੇ, ਤੇ ਪਰ ਅਜੇ ਕੁਛ ਵੀ ਨਹੀਂ ਹੋਇਆ।
ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਇਹੋ ਕਰਦੇ ਹਾਂ ਕਿ ਅਸੀਂ ਆਰਾਮ ਨਾਲ ਕੰਮ ਕਰ ਸਕੀਏ।
ਜਿਹੜਾ ਰਾਤ ਇਨਸੀਡੈਂਟ ਹੋਇਆ ਜੀ ਕਰੀਬ 11 ਕੁ ਵਜੇ, ਜਿਹੜੇ ਅਨਨੋਨ ਬੰਦੇ ਦੋ ਦੁਕਾਨ ਦੇ ਸ਼ਟਰ ਦੇ ਉੱਤੇ ਫਾਇਰ ਕਰਕੇ ਦੋ ਦੁਕਾਨਾਂ ਨੂੰ ਕਰਤਾ, ਇੱਕ ਘਰ ਦੇ, ਇੱਕ ਦੁਕਾਨ ਦੇ। ਇਹਨਾਂ ਨੂੰ ਅਸੀਂ ਪ੍ਰੋਪਰ ਵੈਰੀਫਾਈ ਕਰ ਰਹੇ ਹਾਂ। ਇਹਨਾਂ ਦੇ ਵਿੱਚ ਇਹ ਸੀ ਕਿ ਸ਼ਾਇਦ ਮੇਬੀ ਪੁਲਿਸ ਜਿਹੜੀ ਆ, ਜਿਹੜਾ ਚੌਂਕੀ ਇੰਚਾਰਜ ਆ, ਉਹ ਕਾਰਵਾਈ ਨਹੀਂ ਕਰ ਰਿਹਾ। ਐਟਲੀਸਟ ਉਹ ਆਪਣੇ ਸਾਰੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਬੰਦੇ ਫੜ ਕੇ ਹੀ ਅੰਦਰ ਦੇ।
ਸਰ, ਕੋਈ ਫਿਰੌਤੀ ਦੀ ਕਾਲ ਵੀ ਆਈ ਇਹਨਾਂ ਨੂੰ?
ਨਹੀਂ ਜੀ, ਅਜੇ ਤੱਕ ਕੋਈ ਫਿਰੌਤੀ ਦੀ ਕਾਲ ਸੰਬੰਧੀ ਨਾ ਇਹਨਾਂ ਕੋਈ ਦਰਖਾਸਤ ਦਿੱਤੀ ਹੈ, ਨਾ ਇਸ ਸੰਬੰਧੀ ਕੋਈ ਇੰਟੀਮੇਸ਼ਨ।
ਤੁਸੀਂ ਧਰਨੇ ਵਾਲਿਆਂ ਕੋਲ ਗਏ ਸਰ, ਉਹਨਾਂ ਦਾ ਕੀ ਕਹਿਣਾ?
ਜਿਹੜਾ ਧਰਨਾ ਵਾ ਜੀ, ਇਹਨਾਂ ਨਾਲ ਮੇਰਾ ਗੱਲ ਹੋ ਗਈ ਹੈ ਜੀ। ਕੋਈ ਉਹਨਾਂ ਦਾ ਇਸ਼ੂ ਸੀ ਕਿ ਕਿਸੇ ਨੇ ਗੱਲ ਨਹੀਂ ਸੁਣੀ, ਬਟ ਇਹੋ ਜਿਹੀ ਕੋਈ ਗੱਲ ਨਹੀਂ ਹੈ।